ਭੈਣ ਕੁਮਾਰੀ ਸ਼ੈਲਜਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਰੋੜੀ ਨਗਰ ਜਿੰਦਾਬਾਦ, ਬੋਲੇ ਸੋ ਨਿਹਾਲ। ਭਾਈਚਾਰੇ ਏਕਤਾ ਜਿੰਦਾਬਾਦ।
ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਪਿੰਡ ਨੇ ਬੜਾ ਸਾਥ ਦਿੱਤਾ ਕਾਂਗਰਸ ਪਾਰਟੀ ਦੇ। ਜਿਹੜੇ ਸਾਡੇ ਜੁਝਾਰੂ ਵਰਕਰ ਨੇ, ਉਹਨਾਂ ਬੜੀ ਮਿਹਨਤ ਕੀਤੀ ਆ, ਇੱਕ ਮਹੀਨਾ ਲਗਾਤਾਰ ਇੰਨੀ ਮਿਹਨਤ ਕੀਤੀ ਤੇ ਅੱਜ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਅਸੀਂ ਦੋ ਹਜ਼ਾਰ ਵੋਟ ਅੱਜ ਆਪਣੇ ਪਿੰਡ ਤੋਂ ਵਧਾਈ ਤੇ ਭੈਣ ਕੁਮਾਰੀ ਸ਼ੈਲਜਾ ਜੀ, ਜਿਹੜੀ ਕਿ ਸਰਸਾ ਤੋਂ ਅੱਜ ਲੀਡ ਕਰਕੇ ਤਿੰਨ ਲੱਖ ਵੋਟਾਂ ਤੇ ਜਿੱਤ ਰਹੀ ਹੈ। ਮੋਦੀ ਸਾਹਿਬ ਦੀ ਤਬੀਅਤ ਖਰਾਬ ਹੋ ਰਹੀ ਆ, ਉਹਨਾਂ ਦੀ ਕੀ ਹੋਣੀ ਆ? ਤੰਵਰ ਸਾਹਿਬ ਤਾਂ ਕੁਝ ਵੀ ਨਹੀਂ ਗੇ। ਜਿਹੜਾ ਉਹਨਾਂ ਨੇ ਨੈਰੇਟਿਵ ਪੈਦਾ ਕੀਤਾ ਦੇਸ਼ ਦੇ ਵਿੱਚ, ਹਿੰਦੂ, ਮੁਸਲਮਾਨ, ਈਸਾਈ, ਮੁਸਲਮਾਨਾਂ ਨੂੰ ਤਾਂ ਵੈਸੇ ਹੀ ਉਹਨਾਂ ਨਾਲ ਅਟੈਚ ਜਾਤ ਪਾਤ ਦੇ ਆਧਾਰ ਤੇ ਵੰਡ ਰਿਹਾ ਸੀ ਲੋਕਾਂ ਨੂੰ। ਅੱਜ ਉਹਨਾਂ ਨੇ ਯੂਪੀ ਦੇ ਵਿੱਚ ਵੀ ਬੜਾ ਹਿਸਾਬ ਕਰ ਦਿੱਤਾ ਉਹਨਾਂ ਦਾ। ਬੜੀ ਖੁਸ਼ੀ ਦੀ ਗੱਲ ਹੈ ਵੀ ਉਹਨੂੰ ਅੱਜ ਪਤਾ ਲੱਗ ਗਿਆ ਵੀ ਹਿੰਦੂ ਮੁਸਲਮਾਨ ਦੀ ਲੜਾਈ ਨਹੀਂ ਹੋਣੀ ਚਾਹੀਦੀ, ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜੇ ਜਾਂਦੇ ਆ।
ਲੱਗਦਾ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਦੇ ਨਾਲ ਇਹਨਾਂ ਨੇ ਜਦੋਜਹਿਦ ਕੀਤੀ ਸੀ, ਉਹਦਾ ਖਾਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ।
ਬਿਲਕੁਲ ਜੀ, ਸਾਰੇ ਪੰਜਾਬ ਚੋਂ ਸਾਫ਼, ਹਰਿਆਣਾ ਚੋਂ ਵੀ ਸਾਫ਼ ਹੋ ਜਾਣਗੇ।
ਇਸੇ ਕਰਕੇ
ਕਿਸਾਨਾਂ ਨਾਲ ਬੜਾ ਧੱਕਾ ਕੀਤਾ ਗਿਆ ਹੈਗਾ, ਮਜ਼ਦੂਰ ਦੇ ਨਾਲ ਧੱਕਾ ਕੀਤਾ ਗਿਆ ਹੈਗਾ, ਛੋਟੇ ਵਪਾਰੀ ਆ ਵਿਚਾਰੇ, ਉਹਨਾਂ ਨਾਲ ਧੱਕਾ ਕੀਤਾ ਗਿਆ ਹੈਗਾ।
ਛੋਟੇ ਵਪਾਰੀਆਂ ਨਾਲ।
ਇੱਕ ਵਾਰੀ ਜੇ ਬੰਦਾ ਹੋਰ ਬਣ ਗਿਆ ਨਾ ਜੀ, ਜਿਹੜਾ ਕੋਈ ਕਿੱਲਾ, ਦੋ ਕਿੱਲੇ, ਚਾਰ ਕਿੱਲੇ ਵਾਲੇ, ਕੱਖ ਨਹੀਂ ਰਹਿਣਾ ਸਾਡੇ ਕੋਲ, ਸਭ ਮੌਲ ਖੁੱਲ ਜਾਣਗੇ। ਅਜੀਆਂ ਛੋਟੀਆਂ ਦੁਕਾਨਾਂ ਕਰੀ ਬੈਠੇ ਨੇ, ਸਭ ਬੰਦ ਹੋ ਜਾਊਗਾ। ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ।